ਸੋ ਡੇਲੀ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ ਰਹੇ ਨੇ ਤੇ ਫੈਬਰਿਕ ਵੀ ਡੇਲੀ ਵੱਧ ਤੋਂ ਵੱਧ ਬਹੁਤ ਹੀ ਸੋਹਣਾ ਸੋਹਣਾ ਫੈਬਰਿਕ ਆ ਰਿਹਾ। ਜਿਵੇਂ ਕਿ ਕਮਲ chunoon ਦਾ ਫੈਬਰਿਕ ਵਿੱਚ ਸੈਟਨ ਔਰਗੈਂਜ਼ਾ ਨੂੰ ਮਿਕਸ ਕਰਕੇ ਬਿਲਕੁਲ ਵੱਖਰਾ ਜਿਹਾ ਫੈਬਰਿਕ ਤਿਆਰ ਕੀਤਾ, ਬਿਲਕੁਲ ਸੌਫਟ ਸਰਦਾਰੀ ਲੁੱਕ ਦੇ ਵਿੱਚ, 1200 ਰੁਪਏ ਪਰ ਮੀਟਰ ਦੇ ਅਕੋਰਡਿੰਗ। ਔਰ ਇਹ ਵਾਲਾ ਫੈਬਰਿਕ ਜੀ ਪਿਓਰ ਔਰਗੈਂਜ਼ਾ, ਜਿਹਦੇ ਵਿੱਚ ਬਨਾਰਸੀ ਸਟਾਈਲ ਦੇ ਵਿੱਚ ਵਰਕ ਕੀਤਾ ਹੋਇਆ ਹੈ। ਸ਼ਰਟ ਲੈ ਸਕਦੇ ਹੋ all over, but matching suit ਲਓ ਤਾਂ ਬਹੁਤ ਸੋਹਣਾ ਰਹੇਗਾ। ਇਹ ਵਾਲਾ ਡਿਜ਼ਾਈਨ ਪਹਿਲਾਂ ਵੀ ਆਪਾਂ ਅਪਲੋਡ ਕੀਤਾ ਸੀ, ਜਿਨ੍ਹਾਂ ਨੂੰ ਕਰੇਪ ਦੇ ਵਿੱਚ ਸਨ, ਹੁਣ ਔਰਗੈਂਜ਼ਾ ਦੇ ਵਿੱਚ ਆਏ ਨੇ ਇਹ। ਔਰ ਇਹਨਾਂ ਦੇ ਵਿੱਚ ਜਿਹੜਾ ਵਰਕ ਬਹੁਤ ਪਿਆਰਾ ਹੈ, ਪ੍ਰਿੰਟ ਕਰਕੇ ਉੱਪਰ ਆਰੀ ਵਰਕ, ਸੀਕੁਐਂਸ ਵਰਕ ਦਿੱਤਾ ਹੋਇਆ। ਮੈਚਿੰਗ ਸੂਟ ਮਿਲੂਗਾ। ਤੁਸੀਂ ਇਹਨਾਂ ਨੂੰ 2700, 3000 ਤੱਕ ਲੈ ਸਕਦੇ ਹੋ ਔਰ ਇਹਨਾਂ ਦੇ ਵਿੱਚ ਕਲਰ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ। ਆਲ ਓਵਰ ਵੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਇਹ ਜਿਹੜਾ ਬਹੁਤ ਹੀ ਸੋਹਣੇ ਫੈਬਰਿਕ ਨੇ, ਕਾਫੀ ਵਾਰ ਆਪਾਂ ਇਹਨਾਂ ਨੂੰ ਅਪਲੋਡ ਕਰ ਚੁੱਕੇ ਹਾਂ, ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ। ਤੁਸੀਂ ਇਹਨਾਂ ਨੂੰ ਦੁਬਾਰਾ ਤੋਂ ਆਰਡਰ ਕਰ।